ਹੁਣ ਕਹਾਣੀ ਸਾਰੀ ਮੇਰੀ ਖਤਮ ਹੋ ਗਈ, ਵਿਗੜ ਗਈ ਸਾਰੀ ਕਹਾਣੀ, ਕਿਉਂਕਿ ਉਦੋਂ ਵਕਤ ਹੀ ਇਹੋ ਜਿਹਾ ਪਿਆ ਸੀ ਆਪਣੇ ਤੇ। ਤੁਹਾਨੂੰ ਵੀ ਪਤਾ, ਤੁਹਾਡੇ ਤੋਂ ਕੋਈ ਗੁੱਝ ਨਹੀਂ, ਹਨਾ?
ਹਾਂਜੀ।
ਉਹ ਵੇਲਾ ਯਾਦ ਕਰਕੇ ਤਾਂ ਮੇਰੇ ਅੱਜ ਵੀ ਲੂੰ ਕੰਡਾ ਖੜਾ ਹੁੰਦਾ ਤੇ ਅੱਜ ਵੀ ਮੈਂ ਆਪਦੀ ਔਕਾਤ 'ਚ ਰਹਿੰਦੀ ਹਾਂ। ਬਬਲੂ ਤੇ ਕਾਕੂ,
ਹਾਂਜੀ ਮੰਮੀ।
ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਆ, ਸਮਝਾਉਣ ਲੱਗੀ ਆ, ਦੱਸਣ ਨਹੀਂ ਲੱਗੀ, ਜਾਣੀ ਕਿ ਸਮਝਾਉਣ ਲੱਗੀ ਆ। ਅੱਜ ਆਪਾਂ ਚਾਰੇ ਜਾਣੇ ਬੈਠੇ ਆ, ਤੁਸੀਂ ਦੋਨੇ ਭੈਣਾਂ ਤੇ ਤੁਹਾਡੇ ਡੈਡੀ ਤੇ ਮੈਂ। ਜਿਹੜੀ ਅੱਜ ਮੈਂ ਤੁਹਾਨੂੰ ਗੱਲ ਦੱਸਦੀ ਆ ਨਾ, ਉਹ ਕੰਨ ਦੇ ਵਿੱਚ ਪਾ ਲਿਓ, ਨਿਕਲਣੀ ਨਹੀਂ ਚਾਹੀਦੀ ਕੰਨ ਚੋਂ ਇਹ, ਠੀਕ ਹੈ ਕਾਕੂ?
ਹਾਂਜੀ।
ਹਾਂਜੀ।
ਤੂੰ ਧਿਆਨ ਦੇ, ਠੀਕ ਹੈ? ਮੈਂ ਤੁਹਾਨੂੰ ਇਹ ਕਹਿਣ ਲੱਗੀ ਆ ਵੀ ਜਦੋਂ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਨਾ, ਤਾਂ ਤੁਹਾਨੂੰ ਕੰਨ ਬੰਦ ਕਰਕੇ ਰੱਖਣੇ ਪੈਣਗੇ ਤੇ ਅੱਖਾਂ ਖੋਲ ਕੇ ਰੱਖਣੀਆਂ ਪੈਣਗੀਆਂ। ਜੇ ਤੁਸੀਂ ਕਾਮਯਾਬੀ ਦੀ ਰਾਹ ਤੇ ਚੱਲਣਾ ਤਾਂ, ਕਾਮਯਾਬੀ ਨੂੰ ਆਪਦੇ ਕੰਨੀ ਕਰਨਾ ਤਾਂ, ਠੀਕ ਹੈ?
ਹਾਂਜੀ।
ਜੇ ਭਾਈ ਤੁਸੀਂ ਕਹਿ ਤਾ ਵੀ ਚੱਲ ਰੋਲ ਖਾਤਾ ਹੋ ਗਿਆ, ਦਿਨ ਚੜ੍ਹ ਗਿਆ, ਛਿਪ ਗਿਆ, ਆਪਣੀ ਖਾਤਰ ਆਪਾਂ ਦੋ ਰੋਟੀਆਂ ਖਾ ਲੈਂਦੇ ਆ ਤੇ ਦੋ ਪਕਾ ਲੈਂਦੇ ਆ ਤੇ ਆਪਣਾ ਟਾਈਮ ਪਾਸ ਵਧੀਆ ਹੋਈ ਜਾਂਦਾ। ਇਸ ਤਰ੍ਹਾਂ ਨਹੀਂ ਬੇਟਾ, ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ, ਤੁਸੀਂ ਆਪਦੇ ਬੱਚਿਆਂ ਨੂੰ ਸਕਸੈਸ ਕਰਨਾ, ਕਾਮਯਾਬ ਕਰਨਾ, ਆਪਦੀ ਲਾਈਫ ਨੂੰ ਵਧੀਆ ਕੱਟਣਾ ਹੈਗਾ, ਤਾਂ ਤੁਸੀਂ ਕੰਨ ਬੰਦ ਕਰ ਲਓ, ਅੱਖਾਂ ਖੋਲ ਲਓ। ਕੰਨ ਬੰਦ ਕਰਨ ਦਾ ਹੁਣ ਮੈਂ ਤੁਹਾਨੂੰ ਕਿਉਂ ਕਿਹਾ, ਪਤਾ ਤੁਹਾਨੂੰ ਕਿਉਂ ਕਿਹਾ?
ਨਹੀਂ।
ਕਿਹੜੀ ਗੱਲੋਂ ਕਿਹਾ? ਨਹੀਂ ਪਤਾ। ਤੈਨੂੰ ਪਤਾ?
ਨਹੀਂ।
ਨਹੀਂ ਪਤਾ ਨਾ। ਕੰਨ ਬੰਦ ਕਰਨ ਦਾ ਮੈਂ ਇਸ ਕਰਕੇ ਕਿਹਾ ਵੀ ਜਦੋਂ ਆਪਾਂ ਕਾਮਯਾਬੀ ਦੀ ਰਾਹ ਤੇ ਤੁਰਦੇ ਆ ਨਾ, ਉਦੋਂ ਆਪਾਂ ਨੂੰ ਬਹੁਤ ਕੁਝ ਸੁਣਨ ਨੂੰ ਮਿਲਦਾ, ਬਹੁਤ ਲੋਕ ਗੱਲਾਂ ਕਰਦੇ ਨੇ ਵੀ ਇਹ ਤਾਂ ਐਂ ਤੁਰਿਆ ਫਿਰਦਾ ਜੀ, ਇਹਨੂੰ ਤਾਂ ਪਤਾ ਨਹੀਂ ਜੀ, ਇਹ ਕੀ ਕਰ ਲੂਗਾ ਜੀ। ਜਦੋਂ ਮੈਂ ਮਤਲਬ ਕਿ ਆਪਦਾ ਕੰਮ ਸ਼ੁਰੂ ਕੀਤਾ ਨਾ, ਚਲੋ ਪਹਿਲਾਂ ਤਾਂ ਜਿਹੜਾ ਕੀਤਾ, ਫਿਰ ਉਸ ਤੋਂ ਬਾਅਦ ਜਦੋਂ ਜਮਾ ਮੰਜੇ 'ਚ ਪੈ ਗਈ ਮੇਰੀ ਜ਼ਿੰਦਗੀ, ਉਦੋਂ ਐਂ ਲੱਗਦੀ ਸੀਗੀ ਵੀ ਹੁਣ ਇਹ ਖਤਮ ਹੋ ਗਈ, ਹੁਣ ਕਹਾਣੀ ਸਾਰੀ ਮੇਰੀ ਖਤਮ ਹੋ ਗਈ, ਵਿਗੜ ਗਈ ਸਾਰੀ ਕਹਾਣੀ, ਕਿਉਂਕਿ ਉਦੋਂ ਵਕਤ ਹੀ ਇਹੋ ਜਿਹਾ ਪਿਆ ਸੀ ਆਪਣੇ ਤੇ। ਤੁਹਾਨੂੰ ਵੀ ਪਤਾ, ਤੁਹਾਡੇ ਤੋਂ ਕੋਈ ਗੁੱਝ ਨਹੀਂ, ਹਨਾ?
ਹਾਂਜੀ।
ਉਹ ਵੇਲਾ ਯਾਦ ਕਰਕੇ ਤਾਂ ਮੇਰੇ ਅੱਜ ਵੀ ਲੂੰ ਕੰਡਾ ਖੜਾ ਹੁੰਦਾ ਤੇ ਅੱਜ ਵੀ ਮੈਂ ਆਪਦੀ ਔਕਾਤ 'ਚ ਰਹਿੰਦੀ ਹਾਂ, ਮੈਂ ਆਪਦੀ ਔਕਾਤ ਨਹੀਂ ਭੁੱਲਦੀ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਆਪਣੀ ਔਕਾਤ 'ਚ ਰਹਿਣਾ ਵੀ ਅਸੀਂ ਕੀ ਹੈ। ਜੇ ਸਵੇਰ ਨੂੰ ਤੁਸੀਂ ਕਾਮਯਾਬ ਹੋ ਗਏ, ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ, ਮੈਂ ਕਹਿੰਦੀ ਆ ਚਹਿਲ ਪਹਿਲ ਹੋਣ ਲੱਗ ਗਈ, ਸਾਰਾ ਕੁਝ ਹੋ ਗਿਆ, ਤੁਸੀਂ ਇਹ ਟਾਈਮ ਨਹੀਂ ਭੁੱਲਣਾ ਜਿਹੜਾ ਅੱਜ ਆਪਣੇ ਤੇ ਸੀਗਾ, ਠੀਕ ਹੈ?
ਸਹੀ।
ਉਸ ਟਾਈਮ ਨੂੰ ਨਹੀਂ ਭੁੱਲਣਾ, ਉਹਨੂੰ ਯਾਦ ਰੱਖਣਾ। ਦੂਜੀ ਗੱਲ ਇਹ ਹੈ, ਕਿਸੇ ਦੀ ਗੱਲ ਆ ਆਪਦੇ ਕੰਨ 'ਚ ਨਹੀਂ ਪਾਉਣੀ। ਲੋਕ ਬੋਲੀ ਜਾਂਦੇ ਹੁੰਦੇ ਆ, ਮੈਨੂੰ ਬਹੁਤ ਕੁਝ ਬੋਲਦੇ ਸੀ। ਤੁਹਾਡੇ ਸਾਹਮਣੇ ਕਿੰਨਾ ਕੁਝ ਸੁਣਿਆ ਆਪਾਂ, ਹਨਾ?
ਬਹੁਤ ਜ਼ਿਆਦੇ।
ਜਦੋਂ ਕਹਿੰਦੇ ਹੁੰਦੇ ਸੀ, ਮੈਨੂੰ ਇੱਥੋਂ ਤੱਕ ਵੀ ਕਿਹਾ ਜਦੋਂ ਮੈਂ ਸੋਸ਼ਲ ਮੀਡੀਆ ਤੇ ਆਈ ਆ ਨਾ, ਜਦੋਂ ਮੈਂ ਵੀਡੀਓ ਬਣਾਉਣ ਲੱਗੀ ਆ, ਕਿਉਂਕਿ ਉਦੋਂ ਡਿਪਰੈਸ਼ਨ 'ਚ ਚਲੀ ਗਈ, ਉਦੋਂ ਕਹਿੰਦੇ ਸੀਗੇ ਵੀ ਇਹਨੂੰ ਕਿਸੇ ਕੰਮ ਤੇ ਲਾਓ, ਇਹਨੂੰ ਥੋੜਾ ਬਹੁਤਾ ਕੋਈ ਰੌਣਕ ਮੇਲੇ 'ਚ ਰੱਖੋ, ਇਹ ਠੀਕ ਹੋਊਗੀ, ਇਹ ਆਪਦੇ ਦਿਮਾਗ ਤੋਂ ਗੱਲ ਨੂੰ ਭੁਲਾਊਗੀ। ਭੁੱਲਦੀਆਂ ਤਾਂ ਨਹੀਂ ਹੁੰਦੀਆਂ, ਭੁੱਲਦੀ ਤਾਂ ਅੱਜ ਵੀ ਨਹੀਂ ਮੇਰੇ।
ਜਿਹੜੀ ਚਲੀ ਗਈ, ਜਿਹੜੀ ਮੈਂ ਮੈਂ ਢਿੱਡੋਂ ਜੰਮੇ ਉਹ ਤੋਰ ਤੇ ਭੁੱਲਦੇ ਤਾਂ ਮੈਨੂੰ ਅੱਜ ਵੀ ਹੈ ਨਹੀਂਗੇ, ਪਰ ਮੈਂ ਉਹਨਾਂ ਨੂੰ ਭੁਲਾ ਕੇ, ਭੁੱਲਦੇ ਨਹੀਂ, ਪਰ ਮੈਂ ਉਹਨਾਂ ਨੂੰ ਦਿਮਾਗ 'ਚ ਰੱਖ ਕੇ, ਦਿਲ ਦਿਮਾਗ 'ਚ ਰੱਖ ਕੇ ਦੂਜਿਆਂ ਨੂੰ ਮੈਂ ਉਹਨਾਂ ਦੇ ਵਿੱਚ ਅਹਿਸਾਸ ਕਰਾਉਣੀ ਆ ਵੀ ਹਾਂ ਬਈ ਮੈਂ ਘੱਟ ਯਾਦ ਕਰਦੀ ਹਾਂ। ਕਿਉਂਕਿ ਜੇ ਆਪਾਂ ਕਿਸੇ ਨੂੰ ਦੱਸ ਦਿਆਂਗੇ ਫਿਰ ਕਿਹੜਾ ਕੋਈ ਆਪਣੇ ਨਾਲ ਦੁੱਖ ਵੰਡਾ ਲੂਗਾ? ਵੰਡਾਉਂਦਾ ਕੋਈ ਨਹੀਂ ਨਾ। ਮੈਂ ਜਦੋਂ ਸੋਸ਼ਲ ਮੀਡੀਆ ਤੇ ਆਈ ਹਾਂ ਨਾ, ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀਆਂ, ਕਦੇ ਮੈਂ ਦਾਲ ਦੀ ਬਣਾ ਲਈ, ਕਦੇ ਸਬਜ਼ੀ ਦੀ ਬਣਾ ਲਈ, ਕਦੇ ਦੋ ਰੋਟੀਆਂ ਦੀ ਬਣਾ ਲਈ, ਕਦੇ ਮੈਂ ਚਾਹ ਦੀ ਬਣਾ ਲਈ। ਚਲੋ ਜੀ, ਮੈਨੂੰ ਤੇਰੇ ਡੈਡੀ ਕਹਿ ਦਿੰਦੇ ਹੁੰਦੇ ਸੀ, ਕੁਛ ਨਹੀਂ ਤੈਨੂੰ ਕੋਈ ਪੈਸਿਆਂ ਦਾ ਨਹੀਂਗਾ, ਤੂੰ ਆਪਦਾ ਬਸ ਤੂੰ ਜੀ ਲਾਈ ਰੱਖਿਆ ਕਰ। ਜੇ ਮੈਂ ਕਹਿੰਦੀ ਮੈਨੂੰ ਪੈਸੇ ਆਉਣਗੇ, ਮੈਨੂੰ ਫੇਸਬੁੱਕ ਤੋਂ ਪੈਸੇ ਆਉਣਗੇ, ਮੈਨੂੰ YouTube ਤੋਂ, ਤੁਹਾਨੂੰ ਪਤਾ ਹੀ ਆ ਨਾ, ਤਾਂ ਮੈਨੂੰ ਕਹਿੰਦੇ ਸੀ ਤੂੰ ਪੈਸਿਆਂ ਤੋਂ ਕੀ ਲੈਣਾ, ਤੂੰ ਆਪਦਾ ਜੀ ਲਾਈ ਰੱਖਿਆ ਕਰ, ਬਸ ਤੂੰ ਇੰਨਾ ਆਪਦਾ ਕੰਮ ਕਰ ਲਿਆ ਕਰੋ। ਚੱਲ।
ਕਿਉਂਕਿ ਬੇਟਾ ਪਹਿਲਾਂ ਤਾਂ ਐਂ ਆ ਨਾ ਵੀ ਆਪਾਂ ਇਹ ਸੋਚਦੇ ਹਾਂ ਵੀ ਆਪਣੀ ਜ਼ਿੰਦਗੀ ਸਹੀ ਰਵੇ, ਬਾਕੀ ਚੀਜ਼ ਹੈ ਵੀ ਆਪਾਂ ਕਾਮਯਾਬ ਹੋਈਏ। ਜੇ ਆਪਾਂ ਕਿਸੇ ਦੀਆਂ ਗੱਲਾਂ ਸੁਣਾਂਗੇ ਤਾਂ ਕਾਮਯਾਬ ਹੋ ਨਹੀਂ ਸਕਦੇ।
ਮੈਨੂੰ ਤਾਂ ਇੱਥੋਂ ਤੱਕ ਵੀ ਲੋਕਾਂ ਨੇ ਕਹਿਤਾ ਸੀ, ਕਹਿੰਦੇ ਸੀਗੇ ਫਿਰਦੀ ਆ ਭੌਂਕਦੀ, ਪੰਜ ਪੰਜ ਰੁਪਈਆਂ ਦੀਆਂ ਵੀਡੀਓ ਬਣਾਉਂਦੀ ਆ ਹੁਣ ਇਹ। ਮੈਂ ਇੱਥੋਂ ਤੱਕ ਵੀ ਸੁਣਿਆ ਕਾਕੂ, ਜਦੋਂ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਇਹ ਪੰਜ ਪੰਜ ਰੁਪਈਆਂ ਪਿੱਛੇ ਵੀਡੀਓ ਬਣਾਉਂਦੀ ਆ, ਭੌਂਕਦੀ ਫਿਰਦੀ ਆ, ਕੀ ਹੈ ਇਹਦੇ ਪੱਲੇ।
ਬਾਕੀ ਇਹ ਵੀ ਜਿਹੇ ਜਿਹੀਆਂ ਹਾਲਾਤਾਂ ਤੋਂ ਅਸੀਂ ਨਿਕਲੇ ਹਾਂ, ਇਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਅਸੀਂ ਜਿਹੇ ਜਿਹੀਆਂ ਹਾਲਾਤਾਂ ਚੋਂ ਨਿਕਲੇ ਹਾਂ, ਅਸੀਂ ਇਸ ਕਰਕੇ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਕਾਮਯਾਬ ਹੋ ਜਾਓ ਤਾਂ ਕਿ ਤੁਹਾਡੇ ਤੇ ਉਹ ਹਾਲਾਤ ਆਉਣ ਹੀ ਨਾ।
ਆਉਣ ਹੀ ਨਾ। ਅਸੀਂ ਇਹ ਕਹਿੰਦੇ ਆ, ਅੱਛਾ ਸਾਨੂੰ ਜੇ ਲੋਕਾਂ ਨੇ ਤਾਂ ਚਲੋ ਕਹਿਤਾ, ਪਤਾ ਕੀ ਕਹਿੰਦੇ ਹੁੰਦੇ ਸੀਗੇ? ਕਹਿੰਦੇ ਹੁੰਦੇ ਸੀ ਇਹ ਦੱਸੋ ਨਾ ਵੀ ਸਾਡੀ ਆਪਦੀ ਹੈ। ਇੱਥੋਂ ਤੱਕ ਕਹਿਤਾ ਸੀ ਲੋਕਾਂ ਨੇ, ਆਪਦੇ ਰਿਸ਼ਤੇਦਾਰਾਂ ਨੇ, ਆਪਦਿਆਂ ਨੇ, ਕਹਿੰਦੇ ਹੁੰਦੇ ਸੀ ਦੱਸੋ ਨਾ ਵੀ ਇਹ ਸਾਡੀ ਆਪਦੀ ਹੈ, ਇਹ ਨਾ ਜੇ ਕਿਸੇ ਨੇ ਵੀਡੀਓ ਦੇਖ ਲੈਣੀ ਕਹਿਣਾ ਆਹ ਤਾਂ ਮਤਲਬ ਕਿ ਫਲਾਣਾ ਅੰਮ੍ਰਿਤਪਾਲ ਹੈ, ਇਹ ਤਾਂ ਫਲਾਣੀ ਹੈ।
ਸਹੀ ਆ।
ਕਹਿੰਦੇ ਆਏ ਨਾ ਕਹੋ, ਆਏ ਨਾ ਦੱਸਿਆ ਕਰੋ ਵੀ ਸਾਡੀ ਆਪਦੀ, ਆਪਣੀ ਬੇਇੱਜ਼ਤੀ ਹੁੰਦੀ ਹੈ। ਇੱਥੋਂ ਤੱਕ ਮੈਂ ਗੱਲਾਂ ਸੁਣੀਆਂ ਵੀਆਂ ਤੇ ਮੇਰੇ ਕੋਲ ਗੱਲਾਂ ਆ ਵੀ ਜਾਂਦੀਆਂ ਸੀਗੀਆਂ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਇਹ ਫਿਰਦੀ ਐ, ਇਹਨੂੰ ਤਾਂ ਸ਼ਰਮ ਨਹੀਂ, ਇਹਨੂੰ ਤਾਂ ਧੀ ਨਹੀਂ ਯਾਦ ਆਉਂਦੀ, ਇਹ ਤਾਂ ਨਵੇਂ ਕੱਪੜੇ ਪਾ ਲੈਂਦੀ ਹੈ, ਨਵੇਂ ਜੋੜੇ ਪਾ ਲੈਂਦੀ ਹੈ। ਬਹੁਤ ਕੁਛ ਸੁਣਨ ਨੂੰ ਮਿਲਦਾ ਹੈਗਾ। ਤੁਸੀਂ ਕਾਮਯਾਬ ਹੋਣਾ ਪੁੱਤ ਤਾਂ ਤੁਸੀਂ ਇਹ ਗੱਲਾਂ ਨਹੀਂ ਸੁਣਨੀਆਂ ਕਦੇ ਵੀ, ਦਿਮਾਗ ਦੇ ਵਿੱਚ ਲੋਕਾਂ ਦੀਆਂ ਗੱਲਾਂ ਨਹੀਂ ਲਿਆਉਣੀਆਂ। ਅੱਖਾਂ ਖੋਲ੍ਹਣ ਦਾ ਤੁਹਾਨੂੰ ਮੈਂ ਕਿਉਂ ਕਿਹਾ? ਅੱਖਾਂ ਖੋਲ੍ਹਣ ਦਾ ਤੁਹਾਨੂੰ ਤਾਂ ਕਿਹਾ ਵੀ ਤੁਸੀਂ ਦੁਨੀਆ ਦੇਖਦੀਆਂ ਰਹੋ ਵੀ ਤੁਸੀਂ ਤੁਹਾਡੇ ਲੋਕ ਕੀ ਕਰੀ ਜਾਂਦੇ ਨੇ, ਉਹ ਕੀ ਨੇ ਜਿਹੜੇ ਆਪਾਂ ਨੂੰ ਅੱਜ ਮਾੜਾ ਕਹੀ ਜਾਂਦੇ ਨੇ ਨਾ, ਜਿਹੜੇ ਆਪਾਂ ਨੂੰ ਅੱਜ ਗਲਤ ਕਹੀ ਜਾਂਦੇ ਆ, ਉਹਨਾਂ ਦਾ ਪਿਛੋਕੜ ਕੀ ਹੈ ਉਹ ਆਪਾਂ ਦੇਖਣਾ ਹੈ। ਉਹ ਜੇ ਆਪਾਂ ਦੇਖਾਂਗੇ ਤਾਂ ਫੇਰ ਹੀ ਆਪਣੇ ਦਿਮਾਗ 'ਚ ਰਹੂਗੀ। ਜੇ ਆਪਾਂ ਅੱਖਾਂ ਬੰਦ ਕਰ ਲਈਆਂ, ਆਪਾਂ ਕਿਸੇ ਨੂੰ ਕੀ ਕਹਿ ਦਿਆਂਗੇ ਵੀ ਇਹਦਾ ਪਿਛੋਕੜ ਹੈ।
ਸਹੀ
ਹੁਣ ਕਿਹਦਾ ਨਹੀਂ ਮੈਨੂੰ ਪਤਾ,
ਜੇ ਬੰਦ ਹੀ ਕਰਨੇ ਆ ਤਾਂ ਕੰਨ ਬੰਦ ਕਰੋ, ਤਾਂ ਕਿ ਨਾ ਤਾਂ ਕਿਸੇ ਦੀ ਚੁਗਲੀ ਸੁਣੋ, ਨਾ ਕਿਸੇ ਦੀ ਗੱਲ ਸੁਣੋ।
ਨਾ ਕਿਸੇ ਦੀ ਗੱਲ ਸੁਣੋ, ਨਾ ਕਿਸੇ ਦੀ ਇਹ ਸੁਣੋ ਵੀ ਆਪਾਂ ਨੂੰ ਕੋਈ ਕਹੀ ਕੀ ਜਾਂਦਾ, ਆਪਾਂ ਲੈਣਾ ਕੀ ਹੈ ਕਿਸੇ ਤੋਂ, ਆਪਾਂ ਕੀ ਲੈਣਾ ਹੈਗਾ ਹੈਂ।
ਸਹੀ ਆ।
ਜੇ ਤੁਸੀਂ ਕਾਮਯਾਬ ਹੋਣਾ, ਜੇ ਤੁਸੀਂ ਕਾਮਯਾਬੀ ਦੀ ਰਾਹ ਫੜਨੀ ਹੈ ਨਾ, ਤਾਂ ਫਿਰ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿਓ, ਆਪਦੇ ਬੱਚਿਆਂ ਵੱਲ ਧਿਆਨ ਦਿਓ, ਆਪਦੇ ਪਰਿਵਾਰ ਵੱਲ ਧਿਆਨ ਦਿਓ। ਤੇ ਪਤਾ ਕੀ ਆ, ਲੋਕ ਤਾਂ ਮੈਂ ਕਹਿੰਦੀ ਆ ਛੱਡਦੇ ਕੱਖ ਨਹੀਂ ਬੰਦੇ ਦਾ।
ਜਿੰਨਾ ਚਿਰ ਉਹਨੂੰ ਭੁੰਜੇ ਨਹੀਂ ਨਾ ਲਾਉਂਦੇ ਜਮਾਂ, ਉਹਨੂੰ ਤਾਨੇ ਮਿਹਣੇ ਥੁੰਨੀ ਜਾਂਦੇ ਆ, ਥੁੰਨੀ ਜਾਂਦੇ ਆ, ਥੁੰਨੀ ਜਾਂਦੇ ਆ, ਉਹਨੂੰ ਭੁੰਜੇ ਨਹੀਂ ਲਾਉਂਦੇ, ਓਨਾ ਚਿਰ ਉਹ ਸਾਹ ਨਹੀਂ ਲੈਂਦੇ। ਪਰ ਮੈਨੂੰ ਸੋਸ਼ਲ ਮੀਡੀਆ ਤੇ ਆ ਕੇ ਇੰਨਾ ਕੁ ਪਿਆਰ ਮਿਲਿਆ ਲੋਕਾਂ ਦਾ, ਮੈਨੂੰ ਇੰਨਾ ਕੁ ਪਿਆਰ ਮਿਲਿਆ, ਮੈਨੂੰ ਮੇਰੇ ਵੀਰਾਂ ਦਾ, ਮੇਰੀਆਂ ਭੈਣਾਂ ਦਾ, ਬੱਚਿਆਂ ਦਾ। ਚਲੋ ਤੁਹਾਨੂੰ ਤਾਂ ਮੈਂ ਢਿੱਡੋਂ ਜੰਮਿਆ, ਤੁਸੀਂ ਤਾਂ ਮੈਨੂੰ ਮਾਂ ਕਹਿਣਾ ਹੀ ਕਹਿਣਾ, ਤੁਸੀਂ ਤਾਂ ਮੈਨੂੰ ਮਾਂ ਕਹਿ ਕੇ ਬੁਲਾਉਂਗੀ। ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਬੱਚਾ ਇਹੋ ਜਿਹਾ ਜਿਹੜਾ ਮੈਨੂੰ ਮਾਂ ਕਹਿ ਕੇ ਬੁਲਾਉਂਦਾ ਸੋਸ਼ਲ ਮੀਡੀਆ ਤੇ, ਜਿਹੜੇ ਮੈਨੂੰ ਫੋਨ ਕਰਦੇ ਆ, ਮਾਂ ਆਹ ਗੱਲ ਆਏ ਸੀ, ਆਹ ਕਿਵੇਂ ਕਰਨੀ ਆ, ਮਾਂ ਆਹ ਗੱਲ ਆਏ ਸੀ, ਆਹ ਕਿਵੇਂ ਹੋਣਾ ਚਾਹੀਦਾ। ਜਿਹੜੇ ਮੈਂ ਕਿਉਂਕਿ ਮੈਂ ਸਭ ਨੂੰ ਟਾਈਮ ਦਿੰਨੀ ਆ ਅੱਠ ਤੋਂ ਦਸ, ਸਭ ਨੂੰ ਪਤਾ ਵੀ ਗੱਲ ਕਰਦੀ ਤੇ ਵਿਚਾਰੇ ਮੇਰੇ ਨਾਲ ਦੁੱਖ ਸੁੱਖ ਕਰਦੇ ਵੀ ਹੈ, ਠੀਕ ਹੈ ਨਾ। ਮੈਂ ਬਹੁਤ ਹਵਾਵਾਂ ਦੇਖੀਆਂ ਨੇ ਬਬਲੂ, ਬਹੁਤ ਕੁਝ ਦੇਖਿਆ। ਅੱਜ ਮੈਂ ਬੈਠੇ ਸੀ ਆਪਾਂ ਚਾਰੇ ਅੱਜ ਇਕੱਠੇ ਹੋਏ ਸੀ, ਮੈਂ ਤਾਂ ਤੁਹਾਨੂੰ ਕਹਿਨੀ ਆ ਵੀ ਤੁਸੀਂ ਹੁਣ ਹਜੇ ਛੋਟੀਆਂ, ਤੁਸੀਂ ਅੱਜ ਹੀ ਕਾਮਯਾਬੀ ਦੀ ਰਾਹ ਵੱਲ ਤੁਰੋਂਗੀਆਂ ਨਾ, ਤਾਂ ਤੁਹਾਨੂੰ ਕੋਈ ਔਖਾ ਨਹੀਂ ਹੋਊਗਾ।
ਬਾਕੀ ਸਾਡਾ ਤਾਂ ਫਰਜ਼ ਬਣਦਾ ਤੁਹਾਨੂੰ ਸਮਝਾਉਣ ਦਾ, ਤੁਹਾਨੂੰ ਦੱਸਣ ਦਾ।
ਅੱਗੇ ਤਾਂ ਬਾਕੀ ਇਹ ਚੁੱਲ੍ਹਾ ਚੌਂਕਾ ਤਾਂ ਸਾਰਾ ਦਿਨ ਹੀ ਚੱਲੀ ਜਾਂਦਾ, ਇਹ ਤਾਂ ਬੰਦਾ ਸਾਰਾ ਦਿਨ ਹੀ।
ਧਿਆਨ ਹੋਰ ਰੱਖੋ ਤੁਸੀਂ ਵੀ ਤੁਸੀਂ ਕਿਸੇ ਦੀ ਨਹੀਂ ਸੁਣਨੀ, ਤੁਸੀਂ ਖੁਦ ਮੋਟੀਵੇਟ ਹੋਣਾ। ਪਹਿਲਾਂ ਉਸ ਰੱਬ ਦਾ ਸ਼ੁਕਰਾਨਾ ਕਰੋ ਵੀ ਉਹਨੇ ਸਾਨੂੰ ਅੰਗ ਪੈਰ ਦਿੱਤੇ ਆ ਕੰਮ ਕਰਨ ਨੂੰ, ਅਸੀਂ ਵਧੀਆ ਕੰਮ ਕਰੀਏ ਤੇ ਅਸੀਂ ਸਫਲਤਾ ਦੀ ਰਾਹ ਤੇ ਚੜ੍ਹੀਏ।
ਨਾਲੇ ਇੱਕ ਚੀਜ਼ ਹੋਰ ਆ ਨਾ, ਮੋਟੀਵੇਟ ਕੋਈ ਨਹੀਂ ਕਿਸੇ ਨੂੰ ਕਰ ਸਕਦਾ ਪੁੱਤ। ਮੋਟੀਵੇਟ ਆਪਾਂ ਜੇ ਦੂਜੇ ਤੋਂ ਮੋਟੀਵੇਟ ਭਾਲਾਂਗੇ ਨਾ, ਤੇ ਫਿਰ ਆਪਾਂ ਮਤਲਬ ਇੱਕ ਤਰ੍ਹਾਂ ਦੇ ਮੁਹਤਾਜੀ ਹੋ ਜਾਂਗੇ ਉਹਨਾਂ ਦੇ, ਵੀ ਸਾਨੂੰ ਅਗਲਾ ਮੋਟੀਵੇਟ ਕਰੂਗਾ ਫਿਰ ਅਸੀਂ ਉੱਠ ਕੇ ਤੁਰਾਂਗੇ। ਸਭ ਤੋਂ ਵੱਡਾ ਮੋਟੀਵੇਟ ਕੀ ਹੈ ਵੀ ਤੁਸੀਂ ਆਪੋ ਆਪਦਾ ਰੋਜ਼ਮਰਾ ਦਾ ਤੁਸੀਂ ਆਪਦਾ ਡਿਸਿਪਲਿਨ ਬਣਾਉਣਾ ਹੈ ਵੀ ਅਸੀਂ ਕੀ ਕਰਨਾ ਹੈਗਾ, ਠੀਕ ਹੈ, ਕਿਵੇਂ ਅਸੀਂ ਮਤਲਬ ਕਾਮਯਾਬੀ ਦੀ ਰਾਹ ਤੇ ਚੱਲਾਂ। ਤੁਸੀਂ ਮੇਰੇ ਕੰਨੀ ਦੇਖਿਆ ਕਰੋ, ਅੱਜ ਇੰਨੀ ਉਮਰ ਦੇ ਵਿੱਚ ਵੀ ਮੇਰੀ ਕੀ ਮਤਲਬ ਰੋਜ਼ਮਰਾ ਦਾ ਕੰਮ ਹੈ ਵੀ ਸਵੇਰੇ ਚਾਰ ਵਜੇ ਉੱਠਣਾ, ਉੱਠ ਕੇ ਨਹਾਉਣਾ ਧੋਣਾ, ਆਪਦਾ ਘੁੰਮ ਘੁਮਾ ਲਏ, ਵਾਹਿਗੁਰੂ ਦਾ ਸ਼ੁਕਰ ਕਰਤਾ, ਪ੍ਰਮਾਤਮਾ ਦਾ ਨਾਂ ਲੈ ਲਿਆ, ਪਾਠ ਕਰ ਲਿਆ। ਉਸ ਤੋਂ ਬਾਅਦ ਮੈਂ ਆਪਦਾ ਫੋਨ ਚੱਕਦੀ ਹਾਂ ਤੇ ਮੈਂ ਆਪਦੀਆਂ ਵੀਡੀਓ ਤਿਆਰ ਕਰਨ ਲੱਗ ਜਾਂਦੀ ਹਾਂ। ਜਿਹੜੀਆਂ ਸਾਰੇ ਦਿਨ ਦੇ ਵਿੱਚ ਵੀਡੀਓ ਤਿਆਰ ਬਣੀਆਂ ਹੁੰਦੀਆਂ ਨੇ ਨਾ, ਜਿਹੜੀਆਂ ਸਾਰੇ ਦਿਨ ਦੇ ਵਿੱਚ ਵੀਡੀਓ ਤਿਆਰ ਕੀਤੀਆਂ ਹੁੰਦੀਆਂ ਨੇ ਨਾ, ਉਹ ਮੈਂ ਫਿਰ ਸਵੇਰੇ ਤਿਆਰ ਕਰਦੀ ਹਾਂ, ਉਹ ਜਿਹੜੀਆਂ ਬਣਾਈਆਂ ਹੁੰਦੀਆਂ ਨੇ ਵੀਡੀਓ, ਕਿਉਂਕਿ ਇਹ ਮੇਰਾ ਕੰਮ ਹੈ, ਇਹ ਮੇਰੀ ਦਿਹਾੜੀ ਹੈ, ਇਹ ਮੇਰਾ ਰੋਜ਼ਮਰਾ ਦਾ ਕੰਮ ਹੈ। ਉਸ ਤੋਂ ਬਾਅਦ ਫਿਰ ਅੱਠ ਵਜੇ ਫਿਰ ਕੋਈ ਦੁਬਾਰ ਦਾ ਆਪਦਾ ਚਾਹ ਪਾਣੀ ਪੀਤਾ, ਅੱਠ ਤੋਂ ਦਸ ਫਿਰ ਮੈਂ ਫੋਨ ਸੁਣਦੀ ਹਾਂ, ਲੋਕਾਂ ਨਾਲ ਗੱਲਬਾਤ ਕਰਦੀ ਹਾਂ, ਉਹਨਾਂ ਨੂੰ ਸੁਝਾਅ ਦਿੰਦੀ ਹਾਂ, ਜਿੰਨਾ ਕੁ ਮੇਰੇ 'ਚ ਦਿਮਾਗ ਹੈਗਾ ਮੈਂ ਉਹਨਾਂ ਨੂੰ ਦੱਸਦੀ ਹਾਂ। ਅੱਛਾ, ਜਿਨ੍ਹਾਂ ਨੇ ਕੋਈ ਦਵਾਈ ਮੰਗਵਾਉਣੀ ਹੁੰਦੀ ਉਹ ਵਿਚਾਰੇ ਮੈਨੂੰ ਆਰਡਰ ਕਰਦੇ ਨੇ ਸਾਰਾ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਵੀ ਆਪਾਂ ਨਾਸ਼ਤਾ ਪਾਣੀ ਕਰਕੇ ਆਪਾਂ ਆਪਦੇ ਸਟੋਰ 'ਚ ਚਲੇ ਜਾਂਦੇ। ਇਹ ਮੇਰਾ ਬਿਜ਼ਨਸ ਹੈ। ਜਦੋਂ ਤੁਸੀਂ ਵੀ ਆਪਦੇ ਰੂਲ ਬਣਾ ਲਓਗੀਆਂ ਨਾ, ਆਪਦਾ ਡਿਸਿਪਲਿਨ ਬਣਾ ਲਓਗੀਆਂ, ਤਾਂ ਤੁਸੀਂ ਆਪਣੇ ਆਪ ਹੀ ਤੁਹਾਨੂੰ ਅੰਦਰੋਂ ਆਊਗਾ ਵੀ ਮੈਂ ਅਸੀਂ ਆਹ ਕੰਮ ਕਰਨਾ। ਇਹ ਨਾ ਹੋਵੇ ਉਹ ਘੁੰਮਣ ਵਾਲੀ ਗੱਲ ਵੀ ਆਪਾਂ ਇੱਕ ਦਿਨ ਤਾਂ ਬੰਦਾ ਕਹਿੰਦਾ ਵੀ ਅੱਜ ਮੈਂ ਘੁੰਮ ਲੂੰਗਾ ਜੀ, ਦੂਜੇ ਦਿਨ ਤਾਂ ਮੈਂ ਅੱਜ ਬਸ ਪਹਾੜੋਂ ਪੱਥਰ ਲਾਹ ਲਿਆਉਂਗਾ, ਤੀਜੇ ਦਿਨ ਪੈ ਜਾਂਦਾ ਕਹਿੰਦਾ ਮੈਨੂੰ ਨਜ਼ਰ ਲੱਗ ਗਈ। ਨਜ਼ਰ ਨਹੀਂ ਲੱਗਦੀ ਹੁੰਦੀ, ਆਪਣੀ ਸੋਚ ਆ ਨਾ ਜਿਹੜੀ ਉਹ ਡਿੱਗ ਪੈਂਦੀ, ਆਪਾਂ ਨੂੰ ਐਂ ਹੁੰਦਾ ਵੀ ਛੱਡ ਪਰਾਂ ਹੋਣਾ ਕੀ ਹੈ। ਪਰ ਜਦੋਂ ਆਪਾਂ ਚੱਲੀ ਜਾਵਾਂਗੇ, ਚੱਲੀ ਜਾਵਾਂਗੇ, ਚੱਲੀ ਜਾਵਾਂਗੇ, ਕਿਤੇ ਤਾਂ ਆਪਾਂ ਨੂੰ ਸਫਲਤਾ ਮਿਲਦੀ ਹੈ।
ਜਦੋਂ ਤੁਸੀਂ ਆਪਦਾ ਡਿਸਪਲਿਨ ਬਣਾ ਲਿਆ, ਜਦੋਂ ਤੁਸੀਂ ਆਪਦੇ ਕੰਮ ਨੂੰ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਹੈ, ਉਦੋਂ ਤੁਹਾਨੂੰ ਸਕਸੈਸ ਹੋਣ ਤੋਂ ਕੋਈ ਰੋਕ ਨਹੀਂ ਸਕਦਾ।
ਕੋਈ ਨਹੀਂ ਰੋਕ ਸਕਦਾ। ਬਸ ਤੁਸੀਂ ਕਿਸੇ ਦੀ ਸੁਣੋ ਨਾ, ਮੂੰਹ ਆਪਦਾ ਜ਼ਬਾਨ ਵੀ ਬੰਦ ਕਰਕੇ ਰੱਖੋ, ਕੰਨ ਵੀ ਬੰਦ ਕਰਕੇ ਰੱਖੋ ਤੇ ਅੱਖਾਂ ਖੋਲ ਕੇ ਰੱਖੋ ਤੇ ਦਿਮਾਗ ਨੂੰ ਖੋਲ ਕੇ ਰੱਖੋ, ਸ਼ਾਂਤ ਰੱਖੋ, ਠੰਡਾ ਰੱਖੋ ਦਿਮਾਗ ਨੂੰ। ਤੁਸੀਂ ਗਰਮ ਨਹੀਂ ਕਰਨਾ ਹੈਗਾ, ਠੰਡੇ ਦਿਮਾਗ ਨਾਲ ਚੱਲੋ। ਆਪਦਾ ਕੋਈ ਕੁਝ ਬੋਲੀ ਜਾਂਦਾ, ਬਸ ਬੇਫਿਕਰ ਹੋ ਕੇ ਆਪਦਾ ਕੰਮ ਧੰਦਾ ਕਰੋ ਤੇ ਆਪਦੇ ਕੰਮ ਨੂੰ ਚਿੰਬੜ ਜਾਓ, ਠੀਕ ਹੈ? ਇੱਥੇ ਕੁਝ ਨਹੀਂ ਪੁੱਤ ਮੇਰਿਆ, ਜੇ ਤਾਂ ਤੁਸੀਂ ਤੁਹਾਡੇ ਪੱਲੇ ਕੁਝ ਹੈਗਾ, ਦਾਲ ਰੋਟੀ ਤੁਹਾਡੀ ਬਣਦੀ ਹੈ ਤਾਂ ਤੁਹਾਨੂੰ ਕੋਈ ਸਲਾਮ ਕਰ ਲੂਗਾ, ਨਹੀਂ ਕੋਈ ਨਹੀਂ ਬੁਲਾਉਂਦਾ। ਜਿੱਦੇ ਤੁਸੀਂ ਭੁੱਖੇ ਹੋ ਗਏ, ਜਿੱਦੇ ਤੁਸੀਂ ਬੀਤ ਗਏ, ਉਹਦੇ ਤੁਹਾਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਮੇਰੇ ਨਾਲ ਬੀਤੀ ਹੋਈ ਹੈ। ਸਾਲ ਕਿਹਨੂੰ ਕਹਿੰਦੇ ਆ? ਇੱਕ ਸਾਲ ਅਮਨੀ ਤੋਂ ਬਾਅਦ ਮੈਂ ਡਿਪਰੈਸ਼ਨ 'ਚ ਚਲੀ ਗਈ। ਮੈਂ ਕਹਿੰਦੀ ਆ ਮੇਰੇ ਰਿਸ਼ਤੇਦਾਰ ਕੀ, ਮੇਰੇ ਆਪ ਦੇ ਕੀ, ਉਹਨਾਂ ਨੇ ਤਾਂ ਆਉਣਾ ਕੀ ਕੀ ਸੀਗਾ, ਨਹੀਂ ਆਇਆ, ਕੋਈ ਨਹੀਂ ਆਇਆ। ਮੈਂ ਕਹਿੰਦੀ ਚਿੜੀ ਵੀ ਮੇਰੇ ਵਿਹੜੇ 'ਚ ਆ ਕੇ ਨਹੀਂ ਫਰਕੀ ਵੀ ਚਿੜੀ ਕਿਵੇਂ ਫਰਕਦੀ ਹੁੰਦੀ ਆ। ਉਹ ਟਾਈਮ ਵਕਤ ਮੇਰੇ ਤੇ ਇਹੋ ਜਿਹਾ ਸੀਗਾ, ਉਹ ਮੈਂ ਭੁੱਲਦੀ ਨਹੀਂ। ਤਾਂ ਕਰਕੇ ਮੈਂ ਤੁਹਾਨੂੰ ਸਮਝਾਉਣੀ ਹੈ ਵੀ ਪੁੱਤ ਮੇਰਿਆ, ਅੱਜ ਹੀ ਮੇਰੀ ਗੱਲ ਦਿਮਾਗ 'ਚ ਪਾ ਲਓ, ਪੱਲੇ ਬੰਨ੍ਹ ਲਓ। ਆਪਾਂ ਚਾਰੇ ਬੈਠੇ ਸੀਗੇ, ਚਾਹ ਪੀ ਜਾਂਦੇ ਸੀ, ਕੰਮ ਕਰੀ ਜਾਂਦੇ ਸੀ, ਮੈਨੂੰ ਆਏ ਸੀ ਵੀ ਮੈਂ ਚਾਰ ਕੁ ਗੱਲਾਂ ਕਰ ਲਾਂ ਤੁਹਾਡੇ ਨਾਲ। ਇਹ ਗੱਲ ਤੁਸੀਂ ਦਿਮਾਗ 'ਚ ਪਾਉਣੀ ਹੈ, ਠੀਕ ਹੈ? ਠੀਕ ਸੁਣ ਗਿਆ ਕਾਕੂ?
ਹਾਂਜੀ ਅੰਮੀ।
ਇਹੀ ਗੱਲਾਂ ਤੁਸੀਂ ਬੱਚਿਆਂ ਨੂੰ ਦੱਸਣੀਆਂ ਨੇ ਵੀ ਬੇਟਾ ਕਿਵੇਂ ਸੁਣ ਗਿਆ ਤੈਨੂੰ ਕੁਛ ਦਿਮਾਗ 'ਚ ਪਏਗੀ ਕੁਛ? ਹੱਸਣਾ ਨਹੀਂ, ਦਿਮਾਗ 'ਚ ਪਾਓ ਗੱਲ ਨੂੰ ਆਪਦਾ, ਮਸਤ ਹੋ ਕੇ। ਕੋਈ ਕੁਛ ਬੋਲੀ ਜਾਂਦਾ, ਗਰਮ ਨਾ ਹੋਵੋਗਾ। ਆਪਾਂ ਕੀ ਲੈਣਾ, ਆਪਾਂ ਨੂੰ ਕੀ ਲੋੜ ਹੈ? ਉਹ ਕਹਿੰਦੇ ਹੁੰਦੇ ਆ ਨਾ ਵੀ ਜੇ ਕਿਸੇ ਦਾ ਦਿਮਾਗ ਦੇਖਣਾ ਨਾ, ਜੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਨੀ ਆ, ਜੇ ਤੁਸੀਂ ਕਿਸੇ ਦਾ ਦਿਮਾਗ ਦੇਖਣਾ ਹੋਵੇ ਨਾ ਵੀ ਇਹਦੇ 'ਚ ਕਿੱਡਾ ਕਿੰਨਾ ਕੁ ਕੱਢਣ ਪਾਉਣ ਨੂੰ ਕੁਛ ਹੈ, ਉਹਦੇ ਕੋਲੇ ਜਾ ਕੇ ਇੱਕ ਮਾੜੀ ਜਿਹੀ ਗੱਲ ਛੇੜ ਦਿਓ, ਉਦੋਂ ਬਾਅਦ ਚੁੱਪ ਕਰ ਜਾਓ, ਆਪੇ ਬੋਲੀ ਜਾਂਦਾ, ਬੋਲੀ ਜਾਂਦਾ, ਬੋਲੀ ਜਾਂਦਾ, ਆਪੇ ਦਿਮਾਗ ਦਿਖਾ ਦਿੰਦਾ ਆਪਦਾ। ਲੋੜ ਹੀ ਨਹੀਂ ਪੈਂਦੀ ਦਿਮਾਗ ਦੇਖਣ ਦੀ,
ਸਹੀ ਹੈ।
ਲੋੜ ਨਹੀਂ ਪੈਂਦੀ ਦਿਮਾਗ ਦੇਖਣ ਦੀ। ਬੰਦਾ ਦਿਮਾਗ ਆਪਦਾ ਆਪ ਹੀ ਦਿਖਾ ਦਿੰਦਾ ਹੁੰਦਾ। ਜੇ ਉਹ ਜਿਹੋ ਜਿਹਾ ਉਹਦੇ 'ਚ ਹੁੰਦਾ ਨਾ, ਉਹਦੇ ਖਾਨੇ 'ਚ ਭਰਿਆ ਹੁੰਦਾ, ਉਹ ਉੱਧਰ ਦਾ ਉੱਧਰ ਦਾ ਬਿੰਦ 'ਚ ਹੀ ਉੱਧਰ। ਜੋ ਮੈਂ ਕਹਿੰਦੀ ਤੂੰ ਤੈਨੂੰ ਬੋਲ, ਉਹਨੇ ਪਾਣੀ ਦਾ ਗਲਾਸ ਨਹੀਂ ਰੱਖਣ ਦੇਣਾ, ਇੰਨੇ 'ਚ ਤਾਂ ਉਹਨੇ ਸਾਰੀ ਕਹਾਣੀ ਸੁਣਾ ਦੇਣੀ ਹੈ। ਕਿਸੇ ਦਾ ਦਿਮਾਗ ਪਰਖਣਾ ਹੋਵੇ ਨਾ, ਉਹਨੂੰ ਮਾੜਾ ਜਿਹਾ ਛੇੜ ਲਈ, ਬਸ ਹੁਣ ਇੰਨੇ ਚਿਰ 'ਚ ਦਿਮਾਗ ਦਿਖਾ ਦੇਣਾ। ਕਦੇ ਵੀ ਲੋੜ ਨਹੀਂ ਪੈਂਦੀ ਹੁੰਦੀ ਕਿਸੇ ਦਾ ਦਿਮਾਗ ਦੇਖਣ ਦੀ, ਉਹ ਆਪ ਹੀ ਦਿਖਾਈ ਜਾਂਦਾ ਹੁੰਦਾ ਬੰਦਾ ਦਿਮਾਗ।
ਸਹੀ।
ਇਸ ਕਰਕੇ ਬੋਲੋ ਨਾ, ਕੁਛ ਵੀ ਨਹੀਂ ਬੋਲਣਾ, ਆਪਦੇ ਕੰਮ 'ਚ ਮਸਤ ਰਹੋ, ਠੀਕ ਹੈ?
ਆਪਦਾ ਕੰਮ ਕਰੀ ਚੱਲੋ ਮਤਲਬ।
ਨਾ ਘਰ ਦੇ ਵਿੱਚ ਕੋਈ ਲੜਾਈ, ਨਾ ਝਗੜਾ, ਨਾ ਕਲੇਸ਼, ਨਾ ਕੁਛ, ਨਾ ਬੱਚੇ ਨੂੰ ਉੱਚੀ ਬੋਲੋ, ਉਹਨੂੰ ਪਿਆਰ ਨਾਲ ਜਿਹੜੀ ਗੱਲ ਸਮਝਾਉਣੀ ਹੈ ਪਿਆਰ ਨਾਲ ਸਮਝਾਓ ਤੇ ਵਧੀਆ ਰਹੋ, ਠੀਕ ਹੈ? ਤੁਹਾਨੂੰ ਵੀ ਮੈਂ ਐਡਾ ਐਡਾ ਕੀਤਾ, ਐਡੀਆਂ ਐਡੀਆਂ ਕੀਤਾ, ਤੁਹਾਨੂੰ ਵੀ ਪਿਆਰ ਨਾਲ ਸਮਝਾਇਆ ਸੀ। ਕਾਕੂ ਕਿਵੇਂ ਹੱਸਦੀ ਹੈ? ਕਾਕੂ ਕਾਕੂ ਤਾਂ ਹੱਸਦੀ ਹੈ, ਕਾਕੂ ਨੇ ਕਈ ਵਾਰੀ ਵਧੀਆ ਸੀਗੀਆਂ।
ਉਹ ਤਾਂ ਫਿਰ ਜਦੋਂ ਹੁਣ ਛੋਟੀ ਸੀਗੀ, ਜਦੋਂ ਜ਼ਿਆਦਾ ਸ਼ਰਾਰਤ ਕਰਦੀ ਸੀ, ਉਦੋਂ ਪੈ ਜਾਂਦੀਆਂ ਸੀ। ਇਹਦਾ ਮੁੰਡਾ ਵੀ ਹੁਣ ਇਹੋ ਜਿਹਾ ਹੀ ਆ ਬਬਲੂ, ਤੈਨੂੰ ਤਾਂ ਪਤਾ ਹੀ ਆ ਨਾ, ਬਬਲੂ ਦਾ ਮੁੰਡਾ ਸਿਆਣਾ ਬਈ, ਬਬਲੂ ਵਰਗਾ। ਤੇ ਮੰਨਤ ਮੇਰੀ ਸਾਰਿਆਂ ਨਾਲੋਂ ਸਿਆਣੀ ਹੈ, ਮੰਨਤ ਮੇਰੀ ਬਾਹਲੀ ਸਿਆਣੀ ਹੈ। ਉਹਨੂੰ ਮੰਨਤ ਨੂੰ ਮੈਂ ਕਹਿ ਦੇਣਾ, ਮੰਨਤ ਤੂੰ ਸਾਰਿਆਂ ਨਾਲੋਂ ਸਿਆਣੀ ਹੈ ਪੁੱਤ, ਉਦੋਂ ਸਿਆਣਾ ਫਲਾਣਾ ਉਦੋਂ। ਉਹ ਕਹਿੰਦੇ, ਨਾਨੀ ਪਹਿਲਾਂ ਮੈਨੂੰ ਐਂ ਦੱਸ ਵੀ ਇਹ ਸਾਰਿਆਂ ਨਾਲੋਂ ਸਿਆਣੀ ਮੈਨੂੰ ਕਿਹਾ ਹੈ ਕਿ ਮੇਰੇ ਤੋਂ ਉੱਤੋਂ? ਉਹਨੂੰ ਮੈਂ ਕਹਿੰਦੀ ਮੰਨਤ ਤੂੰ ਸਾਰਿਆਂ ਨਾਲੋਂ ਸਿਆਣੀ ਹੈ ਪੁੱਤ, ਉਦੋਂ ਸਿਆਣਾ ਫਲਾਣਾ ਹੈ, ਉਦੋਂ ਸਿਆਣਾ ਢਿਮਕਾ, ਤੂੰ ਸਾਰਿਆਂ ਨਾਲੋਂ ਜ਼ਿਆਦਾ ਸਿਆਣੀ। ਕਹਿੰਦੀ ਮੈਨੂੰ ਲੱਗਦਾ ਮੈਨੂੰ ਥੱਲੇ ਕਰਤਾ। ਇਹ ਕਹਿੰਦੀ ਆ ਕਿ ਮੈਨੂੰ ਲੱਗਦਾ ਮੈਨੂੰ ਤਾਂ ਜਮੀ ਬਾਤ ਆ। ਉਹ ਗੱਲ ਹੋ ਗਈ। ਤੇ ਠੀਕ ਹੈ, ਪੈ- ਪੱਲੇ ਪੈ ਗਈ ਨਾ ਗੱਲ?
ਠੀਕ ਹੈ ਪੁੱਤ, ਇਹਨਾਂ ਗੱਲਾਂ ਤੇ ਅਮਲ ਕਰੋ।
ਤੇਰੇ ਪੈ ਗਈ ਕੁਛ? ਇਹਨਾਂ ਗੱਲਾਂ ਤੇ ਅਮਲ ਕਰਨਾ ਹੈ, ਠੀਕ ਹੈ, ਧਿਆਨ ਕਰਨਾ ਹੈ।
ਹਾਂਜੀ।
ਹਾਂ, ਤੇ ਇਹੀ ਮਾਂ ਪਿਓ ਦੀ ਸਿੱਖਿਆ ਹੁੰਦੀ ਹੈ।
ਚਲੋ ਠੀਕ ਹੈ ਭਾਈ। ਤੁਸੀਂ ਵੀ, ਮੈਂ ਸਾਰੀਆਂ ਕੁੜੀਆਂ ਨੂੰ, ਮੇਰੀਆਂ ਭੈਣਾਂ ਨੂੰ, ਜਿਹੜੀ ਮੇਰੀ ਵੀਡੀਓ ਦੇਖ ਰਹੀਆਂ ਨੇ, ਜੋ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ, ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਓ ਵੀ ਸਕਸੈਸ ਹੋਣਾ ਹੈ, ਕਾਮਯਾਬ ਹੋਣਾ ਹੈ ਤੇ ਕੰਨਾਂ ਨੂੰ ਬੰਦ ਕਰਕੇ ਰੱਖਣਾ, ਅੱਖਾਂ ਨੂੰ ਖੋਲ ਕੇ ਰੱਖਣਾ, ਜ਼ਬਾਨ ਨੂੰ ਬੰਦ ਰੱਖਣਾ, ਦਿਮਾਗ ਨੂੰ ਠੰਡਾ ਰੱਖਣਾ। ਇਹਨਾਂ ਚੀਜ਼ਾਂ ਤੇ ਧਿਆਨ ਦਿਓ ਤੁਸੀਂ ਤੇ ਬੱਚਿਆਂ ਨੂੰ ਸਮਝਾਓ ਜੀ, ਤੇ ਕਾਮਯਾਬ ਹੋਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।